ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਰੱਬ ਵਰਗੇ ਸਰੋਤਿਓ, ਮੇਰੇ ਵੱਲੋਂ, ਚਮਕ ਚਮਕੀਲਾ ਵੱਲੋਂ ਸਾਰੇ ਹੀ ਰੱਬ ਵਰਗੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਸਵਰਗੀ ਉਸਤਾਦ Amar Singh Chamkila ਸਾਹਿਬ, ਉਹਨਾਂ ਦੀ ਸਮਾਧ ਤੇ ਖੜ੍ਹੇ ਹਾਂ। ਉਹਨਾਂ ਦੇ ਪਾਸਪੋਰਟ ਮੁਤਾਬਕ ਅੱਜ 10 ਤਰੀਕ ਨੂੰ ਉਹਨਾਂ ਦਾ ਜਨਮ ਦਿਨ ਬਣਦਾ, ਜਿਸ ਨੂੰ ਬਹੁਤ ਹੀ ਸੁਚੱਜੇ ਢੰਗ ਨਾਲ ਸਾਰਿਆਂ ਜਾਣਿਆਂ ਨੇ ਰਲ ਕੇ ਮਨਾਇਆ। ਸਾਡੇ ਸਤਿਕਾਰਯੋਗ ਸਵਰਗੀਆ ਮਾਤਾ ਅਮਰਜੋਤ ਜੀ, ਉਹਨਾਂ ਦੇ ਵੱਡੇ ਭੈਣ ਜੀ ਜਸਵੰਤ ਜੀ, ਉਹਨਾਂ ਵੱਲੋਂ ਉਪਰਾਲਾ ਕੀਤਾ ਗਿਆ। ਮੋਹਨ ਭਾਮੀਆਂ ਜੀ, ਸਾਰੇ ਜਿੰਨੇ ਵੀ ਰੱਬ ਵਰਗੇ ਸਰੋਤੇ ਸਾਡੇ ਮਾਨਸਾ ਤੋਂ ਬਹੁਤ ਹੀ ਮਿੱਤਰ ਪਿਆਰੇ ਸਪੈਸ਼ਲ ਇਸ ਜਨਮ ਦਿਨ ਤੇ ਆਏ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਔਰ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਹੁਕਮ ਹੋਇਆ ਤੁਹਾਡੀ ਸੇਵਾ ਦੇ ਵਿੱਚ ਉਸਤਾਦ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰੀਏ ਜਨਮ ਦਿਨ ਦੀ ਖੁਸ਼ੀ ਦੇ ਵਿੱਚ। ਤੇ ਮੈਂ ਉਹਨਾਂ ਦਾ ਹੀ ਲਿਖਿਆ ਹੋਇਆ ਗੀਤ ਜਿਹੜਾ ਮੇਰਾ, ਜਿਹਨੂੰ ਤੁਸੀਂ ਬਹੁਤ ਭਰਵਾਂ ਹੁੰਗਾਰਾ ਦਿੱਤਾ ਸੀ, ਤੇਰੀ ਯਾਦ ਬਥੇਰੀ ਆਊਗੀ ਪਰ ਤੂੰ ਨਹੀਂ ਆਉਣਾ। ਉਸੇ ਕੈਸਟ ਦੇ ਵਿੱਚ ਉਸਤਾਦ ਜੀ ਦਾ ਲਿਖਿਆ ਹੋਇਆ ਗੀਤ ਸੀ, ਸਾਡੇ ਦਿਲ ਦਾ ਸ਼ੀਸ਼ਾ ਟੁੱਟਿਆ ਸੋਹਣਿਓ ਸੋਚ ਲਵੋ। ਉਹ ਤੁਹਾਡੀ ਸੇਵਾ ਦੇ ਵਿੱਚ ਕੁਛ ਲਫ਼ਜ਼ ਮੈਂ ਪੇਸ਼ ਕਰਨ ਲੱਗਿਆ। ਮੇਰੇ ਬਹੁਤ ਹੀ ਸਤਿਕਾਰਯੋਗ ਗਿੱਲ ਦੁੱਗਰੀ ਵਾਲਾ ਜੀ, ਜਿਨ੍ਹਾਂ ਨੂੰ ਦੱਸਣ ਦੀ ਕੋਈ ਲੋੜ ਨਹੀਂ, ਇਹਨਾਂ ਨੇ ਜਿੰਨਾ ਸਮਾਂ ਇਹਨਾਂ ਨੇ ਮੇਰੇ ਸਵਰਗੀ ਉਸਤਾਦ Amar Singh Chamkila ਜੀ ਨਾਲ ਕੱਟਿਆ ਜਾਂ ਜਿੰਨੀ ਮਿਹਨਤ ਇਹਨਾਂ ਨੇ ਕੀਤੀ ਆ, ਉਹ ਕਿਸੇ ਇੰਟਰਵਿਊ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਉਹ ਉਚੇਚੇ ਤੌਰ ਤੇ ਪਹੁੰਚੇ ਆ ਗਿੱਲ ਸਾਹਿਬ, ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਦਿਲ ਦਾ ਸ਼ੀਸ਼ਾ ਟੁੱਟਿਆ ਸੋਹਣਿਓ ਸੋਚ ਲਵੋ। ਓ ਸਾਡੇ ਦਿਲ ਦਾ ਸ਼ੀਸ਼ਾ ਟੁੱਟਿਆ ਸੋਹਣਿਓ, ਸੋਹਣਿਓ, ਸੋਹਣਿਓ ਸੋਚ ਲਵੋ। ਹਾਏ, ਸਾਨੂੰ ਆਪਣਾ ਬਣਾ ਕੇ ਲੁੱਟਿਆ ਸੋਹਣਿਓ ਸੋਚ ਲਵੋ। ਸਾਡੇ ਦਿਲ ਦਾ ਸ਼ੀਸ਼ਾ ਟੁੱਟਿਆ ਸੋਹਣਿਓ ਸੋਚ ਲਵੋ। ਹੋ ਅਸਾਂ ਤਾਂ ਜਿੰਦੜੀ ਹੀ ਲਾਤੀ ਨਾਵੇਂ, ਤੁਸੀਂ ਮੰਨੋ ਜਾਂ ਨਾ ਮੰਨੋ ਭਾਵੇਂ। ਅਸਾਂ ਤਾਂ ਜਿੰਦ ਤੇ ਲਾਤੀ ਨਾਵੇਂ, ਤੁਸੀਂ ਮੰਨੋ ਭਾਵੇਂ ਨਾ ਮੰਨੋ ਭਾਵੇਂ। ਸਾਡਾ ਹਾਲ ਕਦੇ ਨਾ ਪੁੱਛਿਆ ਸੋਹਣਿਓ ਸੋਚ ਲਵੋ। ਹਾਏ, ਸਾਡੇ ਦਿਲ ਦਾ ਸ਼ੀਸ਼ਾ ਟੁੱਟਿਆ ਸੋਹਣਿਓ ਸੋਚ ਲਵੋ। ਹੋ ਛੁਪ ਗਿਆ ਨੀ ਅੱਜ ਚੰਨ ਚਮਕੀਲਾ, ਕਰਕੇ ਸਾਨੂੰ ਤੀਲਾ ਤੀਲਾ। ਛੁਪ ਗਿਆ ਨੀ ਅੱਜ ਚੰਨ ਚਮਕੀਲਾ, ਕਰਕੇ ਸਾਨੂੰ ਤੀਲਾ ਤੀਲਾ। ਸਾਨੂੰ ਆਪਣਾ ਬਣਾ ਕੇ ਲੁੱਟਿਆ ਸੋਹਣਿਓ।